ਅਸਾਮ ਦੀ ਡਿਬੜੂਗੜ ਜੇਲ੍ਹ ਦੇ ਵਿੱਚ ਬੰਦ ਐਮਪੀ ਅਮਰਤਪਾਲ ਸਿੰਘ ਨੂੰ ਮਿਲ ਗਈ ਵੱਡੀ ਸਪੋਰਟ ਅਮਰਤਪਾਲ ਸਿੰਘ ਦੀ ਪਾਰਟੀ ਜੋ ਕਿ ਤਰਨਤਾਰਨ ਜਿੰਨੀ ਚੌਣ ਦੇ ਵਿੱਚ ਕਾਫੀ ਐਕਟਿਵ ਨਜ਼ਰ ਆ ਰਹੀ ਆ ਜਿਨ੍ਹਾਂ ਦੇ ਵੱਲੋਂ ਸੰਦੀਪ ਸਿੰਘ ਦੇ ਭਰਾ ਮਨਦੀਪ ਸਿੰਘ ਨੂੰ ਚੋਣ ਮੈਦਾਨ ਦੇ ਵਿੱਚ ਆਪਣਾ ਉਮੀਦਵਾਰ ਬਣਾ ਕੇ ਉਤਾਰਿਆ ਗਿਆ ਤਾਂ ਉਹਨਾਂ ਨੂੰ ਹੁਣ ਵੱਡਾ ਸਮਰਥਨ ਮਿਲਦਾ ਹੋਇਆ ਨਜ਼ਰ ਆ ਰਿਹਾ ਪਹਿਲਾਂ ਸਿਮਰਨਜੀਤ ਸਿੰਘ ਮਾਨ ਦਾ ਸਮਰਥਨ ਮਿਲਿਆ ਤੇ ਹੁਣ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦਾ ਵੀ ਸਮਰਥਨ ਮਿਲ ਚੁੱਕਿਆ ਤਾਂ ਕੀ ਕੁਝ ਕਹਿ ਰਹੇ ਨੇ ਗਿਆਨੀ ਹਰਪ੍ਰੀਤ ਸਿੰਘ ਜਿਮਨੀ ਚੌਣ ਤੋਂ ਪਹਿਲਾਂ ਸਿਆਸਤ ਸਿਖਰਾਂ ਦੇ ਉੱਤੇ ਆ ਤਾਂ ਹੁਣ ਜਥੇਦਾਰ ਸਾਹਿਬ ਵੀ ਜਿਹੜੇ ਨੇ ਸਿਆਸਤ ਦੇ ਵਿੱਚ ਐਂਟਰੀ ਕਰ ਚੁੱਕੇ ਤੇ ਸਮਰਥਨ ਮਨਦੀਪ ਸਿੰਘ ਨੂੰ ਦੇ ਦਿੱਤਾ ਉਹ ਗੱਲਬਾਤ ਸੁਣਾਉਣਿਆ ਕਿ ਆਖਰ ਕਿਸ ਆਧਾਰ ਦੇ ਉੱਤੇ ਸਮਰਥਨ ਦਿੱਤਾ ਜਾ ਰਿਹਾ ਕਿਵੇਂ ਦੇਖਦੇ ਹੋ ਉੱਥੇ ਇੱਕ ਪਾਸੇ ਖਾਲੀਗੱਲ ਕਰਕੇ ਐਸੇ ਪੰਥਰ ਪਾਰਟੀ ਕੋਲ ਜਿਹੇ ਪਾਸੇ ਬਾਰਸ ਪੰਜਾਬ ਦੇ ਕਹਿ ਰਹੇ ਸੀ ਅਗਰ ਪਾਰਟੀ ਪਈ ਮਨਦੀਪ ਸਿੰਘ ਦੇਖੋ ਤਰਨਤਾਰਨ ਜਮਿਨੀ ਚੋਣ ਦੇ ਵਿੱਚ ਸਾਡੀ ਪਾਰਟੀ ਜਿਹੜੀ ਹੈ ਸਰਦਾਰ ਮਨਦੀਪ ਸਿੰਘ ਨੂੰ ਸਹਾਇਕ ਦੇ ਰਹੀ ਹੈ ਪੂਰਾ ਤੇ ਜਿਹੜਾ ਸਾਡੀ ਪਾਰਟੀ ਦੇ ਜਿਹੜੇ ਲੀਡਰ ਸਹਬਾਨ ਹੈ ਉਹ ਲਗਾਤਾਰ ਹੀ ਜਿਹੜਾ ਤਰਨਤਾਰਨ ਹਲਕੇ ਦੇ ਵਿੱਚ ਵਿਚਰ ਰਹੇ ਨੇ ਜਿੰਨੀਆਂ ਸਾਡੀ ਪਾਰਟੀ ਦੀਆਂ ਜ਼ਿੰਮੇਵਾਰੀਆਂ ਨੇ ਵੱਧ ਤੋਂ ਵੱਧ ਅਸੀਂ ਉੱਥੇ ਜੜੀਆਂ ਨਿਭਾ ਰਹੇ ਹਾਂ ਔਰ ਉਮੀਦ ਹੈ ਕਿ ਸਾਡਾ ਜਿਹੜਾ ਕੈਂਡੀਡੇਟ ਸਰਦਾਰ ਮਨਦੀਪ ਸਿੰਘ ਉਹ ਸ਼ਾਨੋ ਸ਼ੌਕਤ ਦੇ ਨਾਲ ਜਿੱਤ ਵੱਲ ਵਧੇਗਾ ਮਸਲਾ ਇਹ ਹੈ ਜੀ ਕਿ ਉੱਥੇ ਏਜੰਡੇ ਨੂੰ ਲੈ ਕੇ ਬੜਾ ਸਮੱਸਿਆ ਖੜੀ ਹੋ ਗਈ ਹੈ ਵਾਰਿਸ ਪੰਜਾਬ ਕਹਿੰਦਾ ਜੀ ਸਾਡਾ ਕਲਸਤਾਨ ਨਾਲ ਕੋਈ ਲੈਣ ਦੇ ਨਹੀਂ ਆ ਜਿਹਦੇ ਪਾਸੇ ਸਿੰਘ ਜੀ ਸਨਮਾਨ ਜਿਹੜੇ ਨੇ ਉਹ ਕਹਿੰਦੇ ਜੀ ਖਾਲਸਤਾਨ ਸਾਡਾ ਜਿਹੜਾ ਹੈ ਦੇਖੋ ਉਹਨਾਂ ਦੇ ਆਪਣੇ ਆਪਣੇ ਏਜੰਡੇ ਆ ਜੀ ਉਹ ਸਾਡੀ ਪਾਰਟੀ ਦਾ ਆਪਣਾ ਝੰਡਾ ਹੈ ਉਹਨਾਂ ਦੇ ਆਪਦੇ ਝੰਡੇ ਆ ਠੀਕ ਹੈ ਆਪਣੇ ਆਪਣੇ ਝੰਡੇ ਦੇ ਉੱਤੇ ਉਹ ਕਾਇਮ ਨੇ ਇਹਦੇ ਵਿੱਚ ਅਸੀਂ ਕੀ ਦਖਲ ਅੰਦਾਜ਼ੀ ਕਰ ਸਕਦੇ ਐ ਜੀ ਪੀਸੀ ਇਲੈਕਸ਼ਨ ਆ ਰਹੇ ਆ ਤੇ ਨੂੰ ਅਪ੍ਰੀਲੋਿਕ ਵੀ ਮੀਟਿੰਗ ਦਾ ਰੰਗ ਕਿਤੇ ਰਹੇਗਾ ਮੈਂਬਰ ਸਾਹਿਬਾਨ ਦੇ ਨਾਲ ਵਿਚਾਰਾ ਜਿਹੜੀਆਂ ਨੇ ਉਹ ਚੱਲ ਰਹੀਆਂ ਨੇ ਮੀਟਿੰਗਸ ਜਿਹੜੀ ਅਸੀਂ ਹੌਣ ਵਾਲੇ ਸਮੇਂ ਦੇ ਵਿੱਚ ਵੀ ਜਿਹੜੀਆਂ ਬੁਲਾਈਆਂ ਨੇ ਤੇ ਪਹਿਲਾਂ ਵੀ ਬੁਲਾ ਚੁੱਕੇ ਆ ਤੇ ਜੋ ਵੀ ਸਾਡੀ ਪਾਰਟੀ ਤੇ ਡਿਟੇ ਸਾਹਿਬਾਨ ਦਾ ਫੈਸਲਾ ਹੋਊਗਾ ਉਸ ਨੂੰ ਜਿਹੜਾ ਇਨ ਬੈਨ ਜਿਹੜਾ ਉਹ ਲਾਗੂ ਕੀਤਾ ਜਾਊਗਾ ਤੇ ਜੇ ਲੜਨ ਦੀ ਲੋੜ ਪਈ ਤੇ ਲੜਾਂਗੇ ਤੋਂ ਦੇਵ ਸਿੰਘ ਗੁਰਦਾਸ ਜੀ ਨੂੰ ਦੁਬਾਰਾ ਫਿਰ ਮਾਨਤਾ ਦਿੱਤੀ ਗਈ ਹੈ ਪਹਿਲਾ ਵੀ ਰੀਤੀ ਕਿਸੀ ਪਹਿਲੀ ਮੰਤਨ ਨੂੰ ਮੰਨੇ ਜਾਵੇ ਦੂਜੀ ਮੰਤਨ ਨੂੰ ਮੰਨੇ ਜਾਵੇ ਜਾਂ ਇਸ ਤੋਂ ਅੱਗੇ ਕੁਝ ਹੋਰ ਵੀ ਹੈਗਾ ਜੇਕਰ ਮੰਨਤਾ ਪਹਿਲੇ ਤੱਕ ਇਸ ਜਿਹੜੇ ਉਸ ਤੋਂ ਬਾਅਦ ਹੁਕਮਾਂ ਮੈਂ ਕਿ ਉਹ ਲਾਗੂ ਹੋਣਗੇ ਜਾਂ ਜਿਹੜੇ ਉਹ ਕੈਨਸਲ ਕੀਤੇ ਜਾਣਗੇ ਦੇਖੋ ਪਹਿਲਾ ਪਹਿਲੀ ਕਿਸ਼ਤ ਸੀ ਇਹ ਪਹਿਲੀ ਵਾਰੀ ਹੋਇਆ ਸਿੱਖ ਇਤਿਹਾਸ ਦੇ ਵਿੱਚ ਕਿ ਇਹ ਪਹਿਲੀ ਕਿਸ਼ਤ ਦੇ ਵਿੱਚ ਮੰਨਤਾ ਦਿੱਤੀ ਗਈ ਫਿਰ ਦੂਜੀ ਕਿਸ਼ਤ ਦੇ ਵਿੱਚ ਮੰਨਤਾ ਦਿੱਤੀ ਗਈ ਤਾਂ ਮੈਨੂੰ ਲੱਗਦਾ ਹੈ ਕਿ ਕੁਝ ਜਥੇਬੰਦੀਆਂ ਰਹਿ ਗਈਆਂ ਹੋਣੀਆਂ ਹੋ ਸਕਦਾ ਉਹ ਤੀਜੀ ਕਿਸ਼ਤ ਵੀ ਜਿਹੜੀ ਹੈ ਉਹ ਐਪੀਸੋਡ ਜਿਹੜਾ ਉਹ ਜਾਰੀ ਕਰ ਦੇਣ ਪਰ ਇਹ ਹਾਸੋਣੀ ਸਥਿਤੀ ਹੈ ਇਹ ਤੁਸੀਂ 6 ਮਹੀਨੇ ਬਾਅਦ ਮਤਲਬ ਜਿਹੜੀ ਹੈ ਪਰਵਾਨਗੀ ਲੈ ਰਹੇ ਹੋ ਪੰਥ ਦੀਆਂ ਸੰਪਰਦਾਵਾਂ ਦੇ ਪਾਸੋਂ ਤੇ ਫਿਰ ਜਿਹੜੇ ਤੁਹਾਡੇ ਪਹਿਲੇ ਫੈਸਲੇ ਆ ਉਹਨਾਂ ਦੀ ਸਾਰਥਕਤਾ ਕੀ ਰਹਿ ਜਾਂਦੀ ਹੈ ਦੂਜੀ ਗੱਲ ਕਿ ਸਭ ਤੋਂ ਵੱਡੀ ਗੱਲ ਕਿ ਜਿੰਨਾ ਚਿਰ ਪੰਥ ਦੀ ਪਰਵਾਨਗੀ ਨਹੀਂ ਮਿਲਦੀ ਉਹਨਾਂ ਚਿਰ ਕੋਈ ਵੀ ਜਥੇਦਾਰ ਸਾਹਿਬ ਜਿਹੜਾ ਹੈ ਉਹ ਤਖਤ ਦੀ ਫਸੀਲ ਦੇ ਉੱਤੇ ਜਿਹੜਾ ਨਹੀਂ ਚੜ ਸਕਦਾ ਹੈਗਾ ਕਿ ਉਹ ਕਿਵੇਂ ਚੜ ਗਏ ਕਿ ਇਹਦੇ ਲਈ ਮਤਲਬ ਇਹ ਮਾਫੀ ਮੰਗਣਗੇ ਜਿਹੜੇ ਜ਼ਿੰਮੇਵਾਰ ਧਨਾਂ ਨੇ ਚਾਹੇ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਚਾਹੇ ਉਹ ਕਰਵਾਉਣ ਵਾਲੇ ਜਿਹੜੇ ਆ ਅਕਾ ਦਲ ਦੇ ਨਾਲ ਪਕੌੜੇ ਦਲ ਦੇ ਨਾਲ ਜੁੜੇ ਲੋਕ ਹੈ ਕਿ ਉਹ ਇਹਨਾਂ ਪਤਾਈਆਂ ਦੀ ਮਾਫੀ ਮੰਗਣਗੇ ਪੰਤ ਪਾਸੋਂ ਇਹ ਵੱਡਾ ਸਵਾਲ ਹੈ ਹਾਂ ਜੀ ਇਹ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਗਈ ਹੈ ਉਹ ਵੀਆਈਪੀ ਦੀ ਵੀਡੀਓ ਨੂੰ ਮਟਾਇਆ ਗਿਆ ਪਰ ਹਰਮੰਦਰ ਸਾਹਿਬ ਦੀ ਵੀਡੀਓ ਉਹ ਲਗਾਤਾਰ ਕੱਢੀ ਨੂੰ ਸਰਕਾਰ ਕੀ ਕਰਦੀ ਸਿੱਖਾਣਾ ਤਾਂ ਹਮੇਸ਼ਾ ਪਾਰਸ਼ੀਅਲ ਲਪਾਰਸ਼ੈਲਟੀ ਜਿਹੜੀ ਆ ਉਹ ਕੀਤੀ ਜਾਂਦੀ ਹੈ ਇੱਕ ਮੁੱਖ ਮੰਤਰੀ ਦੀ ਵੀਡੀਓ ਜਾਰੀ ਹੋ ਗਈ ਨਕਲੀ ਹੈ ਅਸਲੀ ਹੈ ਸਾਨੂੰ ਨਹੀਂ ਪਤਾ ਔਰ ਉਹਨੂੰ ਸੋਸ਼ਲ ਮੀਡੀਆ ਪਲੇਟਫਾਰਮ ਤੋਂ ਸਰਕਾਰ ਜਿਹੜੀ ਹੈ ਉਹ ਪਹਿਲ ਕਦਮੀ ਕਰਦੇ ਹਟਾ ਦਿੰਦੀ ਹੈ ਤੇ ਹਰਮੰਦਰ ਸਾਹਿਬ ਦੀ ਬੇਅਦਬੀਆਂ ਵੀਡੀਓਜ਼ ਜਿਹੜੀਆਂ ਅਜੇ ਤੱਕ ਤੁਰੀਆਂ ਫਿਰਦੀਆਂ ਨੇ ਤੇ ਇੱਥੋਂ ਸਾਬਤ ਹੁੰਦਾ ਹੈ ਕਿ ਸਰਕਾਰ ਜਿਹੜੀ ਹੈ ਉਹ ਸਿੱਖਾਂ ਪ੍ਰਤੀ ਸਿੱਖ ਧਰਮ ਦੇ ਸਥਾਨਾਂ ਦੇ ਪ੍ਰਤੀ ਬਹੁਤੀ ਸੋਹਰਦ ਜਿਹੜੀ ਆ ਉਹ ਬਿਲਕੁਲ ਨਹੀਂ ਹੈ ਹੁਣ ਤੁਸੀਂ ਦੇਖੋ ਕਿ ਪੰਜਾਬ ਸਰਕਾਰ ਜਿਹੜੀ ਹੈ ਉਹ ਪੰਜਾਬ ਦੇ ਵਿੱਚ ਇਸ਼ਤਿਹਾਰ ਦਿੰਦੀ ਹੈ ਤੇ ਬੰਦੀ ਛੋੜ ਦਿਵਸ ਵੀ ਨਾਲ ਲਿਖਦੀ ਹੈ ਪੰਜਾਬ ਤੋਂ ਬਾਹਰ ਜਿਹੜੇ ਇਸ਼ਤਿਹਾਰ ਦਿੰਦੀ ਹੈ ਤੇ ਉੱਥੇ ਬੰਦੀ ਛੋੜ ਦਿਸ ਦਾ ਜ਼ਿਕਰ ਨਹੀਂ ਕਰਦੀ ਹੈ ਬੰਦੀ ਛੋੜ ਦਿਵਸ ਹੈ ਨਹੀਂ ਹੈ ਸਾਡੇ ਇਤਿਹਾਸਕਾਰਾਂ ਦਾ ਆਮ ਪਟੜੀਆਂ ਨੂੰ ਪ੍ਰਵਾਨਗੀ ਦਿੰਦੀ ਹੈ ਤੇ ਵਿਦੇਸ਼ਾਂ ਦੇ ਵਿੱਚ ਜਦੋਂ ਵਿਦੇਸ਼ਾਂ ਦੇ ਲੀਡਰਾਂ ਨੇ ਬੰਦੀ ਛੋੜ ਦਿਵਸ ਦੀਆਂ ਵਧਾਈਆਂ ਦਿੱਤੀਆਂ ਤੇ ਉਹਨਾਂ ਨੂੰ ਜਿਹੜਾ ਹੈ ਇੱਕ ਹੇਟ ਮਤਲਬ ਜਿਹੜਾ ਨਾ ਕ੍ਰਾਈਮ ਕਰਦੇ ਹੋਏ ਉਹਨੂੰ ਜਿਹੜਾ ਖੰਡਿਆ ਗਿਆ ਭਾਰਤ ਦੇ ਜ਼ਿੰਮੇਵਾਰ ਜਿਹੜੇ ਲੀਡਰ ਕੋਣ ਵਾਲੇ ਲੋਕਾਂ ਵੱਲੋਂ ਔਰ ਇਹ ਮੰਦ ਭਾਗੀ ਗੱਲ ਹੈ ਬੀਬੀ ਕਿਰਨਜੋਤ ਕੋਲ ਦੇ ਇੱਕ ਜਹਾਨੰਦ ਦੇ ਇਹ ਸ਼ਿਤਾਬ ਦੇ ਨੂੰ ਲੈ ਕੇ ਰ ਐਲਾਨ ਕੀਤਾ ਗਿਆ ਸੀ ਐਸਪੀਸੀ ਵੱਲੋਂ ਉਹ ਬਿਨਾਂ ਹੀ ਮੈਂਬਰ ਪੁੱਛੇ ਬਿਨਾਂ ਕਿਸੇ ਕਿਸੇ ਵੀ ਨਹੀਂ ਜਾਰੀ ਕਰਤਾ ਗਿਆ ਕੁਛ ਵੀ ਹੋ ਨਹੀਂ ਹੋਰੀ ਮੈਂਬਰਾਂ ਦੀ ਜਿਹੜੀ ਵਕਤ ਹੈ ਨਾ ਜੀ ਉਹ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਵਿੱਚ ਇਸ ਵਕਤ ਮੈਂ ਸਮਝਦਾ 0 ਹੈ ਖਾਸ ਤੌਰ ਤੇ ਵਿਰੋਧੀ ਧਿਰ ਦੇ ਜਿਹੜੇ ਮੈਂਬਰ ਹੁੰਦੇ ਆ ਉਹਨਾਂ ਨੂੰ ਤਾਂ ਬਿਲਕੁਲ ਹੀ ਨਹੀਂ ਇਹ ਲੋਕ ਪੁੱਛਦੇ ਸਿਰਫ ਇਲੈਕਸ਼ਨ ਜਦੋਂ ਆਉਂਦੀ ਹੈ ਉਦੋਂ ਬੋਰਡ ਦਾ ਜਿਹੜਾ ਇਸਤੇਮਾਲ ਜਿਹੜਾ ਹੈ ਉਹ ਉਹ ਜ਼ਰੂਰ ਇਹਨਾਂ ਤੋਂ ਕਰਵਾਉਂਦੇ ਨੇ ਤੇ ਉਹ ਵੀ ਪਤਾ ਨਹੀਂ ਕੀ ਕੀ ਕਰਦੇ ਨੇ ਪਰਦੇ ਦੇ ਪਿੱਛੇ ਬੜਾ ਕੁਝ ਸਾਰਿਆਂ ਨੂੰ ਪਤਾ ਹੀ ਹੈ ਪਰ ਵਿਰੋਧੀ ਧਿਰ ਦੇ ਜਿਹੜੇ ਮੈਂਬਰ ਆ ਉਹਨਾਂ ਦਾ ਵੀ ਸਤਕਾਰ ਉਹਨਾਂ ਹੀ ਹੈ ਜਿੰਨਾ ਇਹਨਾਂ ਦੇ ਨਾਲ ਜੁੜੇ ਮੈਂਬਰਾਂ ਦਾ ਤੇ ਵਿਰੋਧੀ ਧਿਰ ਦੇ ਮੈਂਬਰਾਂ ਨੂੰ ਨਾਮ ਪੁੱਛੇ ਜਾਣਾ ਵਿਰੋਧੀ ਧਿਰ ਦੇ ਮੈਂਬਰਾਂ ਨੂੰ ਹਲਕੇ ਦੇ ਵਿੱਚ ਪ੍ਰਚਾਰ ਸਮਾਗਮ ਹੁੰਦਾ ਹੈ ਹਲਕੇ ਦੇ ਵਿੱਚ ਕੋਈ ਸਮਗਰੀ ਵੰਡਣੀ ਹੁੰਦੀ ਹੈ ਉੱਥੇ ਜਿਹੜਾ ਵਿਰੋਧੀ ਧਿਰ ਨਾਲ ਸੰਬੰਧਤ ਮੈਂਬਰ ਆ ਉਹਨੂੰ ਬੁਲਾਇਆ ਨਹੀਂ ਜਾਂਦਾ ਤੇ ਅਕਾਲੀ ਜਿਹੜਾ ਇਹਨਾਂ ਦਾ ਪਕੌੜੇ ਦਲ ਦਾ ਜਿਹੜਾ ਹਲਕਾ ਇੰਚਾਰਜ ਹੁੰਦਾ ਹੈ ਉਹ ਆ ਕੇ ਰਸਣ ਵੰਡਦਾ ਹੈ ਤੇ ਇਹ ਚੀਜ਼ਾਂ ਜਿਹੜੀਆਂ ਨੇ ਸੰਸਥਾ ਦੇ ਮਲਾਲ ਨੂੰ ਡਾਊਨ ਕਰਦੀਆਂ ਨੇ ਸਿੰਘ ਸਾਹਿਬ ਕੁਝ ਦਿਨਾਂ ਬਾਅਦ 1984 ਦੇ ਸੇਵਕ ਕਤਲੇਆਮ ਦੇ 42 ਸਾਲ ਪੂਰੇ ਹੋ ਗਏ ਹੋ। ਪਰ ਅੱਜ ਤੱਕ ਇਨਸਾਫ ਨਹੀਂ ਲੈ ਸਕਿਆ। ਕਿਹਦੀ ਗਲਤੀ ਮੰਨਦੇ? ਇਹ ਸਾਡੀ ਲੀਡਰ ਜਿਨ੍ਹਾਂ ਨੇ 15 ਸਾਲ ਸਰਕਾਰ ਚਲਾ ਕੇ 15 ਸਾਲ ਜਿਹੜੇ ਆ ਕੋਲੀਸ਼ਨ ਦੇ ਵਿੱਚ ਬੈਠ ਕੇ ਸੈਂਟਰ ਦੀ ਗਵਰਨਮੈਂਟ ਦੇ ਨਾਲ ਇਹ ਇਨਸਾਫ ਦਿਵਾਉਣ ਦੇ ਵਿੱਚ ਜਿਹੜੀ ਆ ਅਸਮਰੱਥ ਰਹੀ ਹੈ ਇਹ ਸਾਡੀ ਨਕਮੀ ਤੇ ਨਕਾਰਾ ਲੀਡਰਸ਼ਿਪ ਸੀ ਜਿਹਦੀ ਵਜ੍ਹਾ ਕਰਕੇ 40 ਸਾਲ ਤੋਂ 42 ਸਾਲ ਤੋਂ ਸਾਨੂੰ ਇਨਸਾਫ ਨਹੀਂ ਮਿਲਿਆ ਸਭ ਹਮੇਸ਼ਾ ਬੰਦੀ ਸਿੰਘ ਦਾ ਨਾਂ ਤੇ ਸਿਆਸਤ ਕਿਉਂ ਹੁੰਦੀ ਹੈ ਜਦ ਕਿ ਹੋ ਕੁਝ ਨਹੀਂ ਰਿਹਾ ਬੰਦੀ ਸਿੰਘ ਉਦੋਂ ਯਾਦ ਆਉਂਦੇ ਆ ਜਦੋਂ ਅਸੀਂ ਸੱਤਾ ਤੋਂ ਬਾਹਰ ਹੁੰਨੇ ਆ ਜਦੋਂ ਸੱਤਾ ਸਾਨੂੰ ਮਿਲ ਜਾਂਦੀ ਹੈ ਫਿਰ ਬੰਦੀ ਸਿੰਘ ਜਿਹੜੇ ਆ ਉਹ ਸਾਨੂੰ ਭੁੱਲ ਜਾਂਦੇ ਆ ਬਲਕਿ ਉਦੋਂ ਅਸੀਂ ਇਹ ਕਹਿੰਦੇ ਆ ਇਹ ਇਹ ਪੰਜਾਬ ਨਹੀਂ ਆਉਣੇ ਚਾਹੀਦੇ ਜੇ ਪੰਜਾਬ ਆਉਂਦੇ ਆ ਤੇ ਪੰਜਾਬ ਦੇ ਮਾਹੌਲ ਨੂੰ ਖਤਰਾ ਹੈ ਇਹ ਸਾਡੀ ਲੀਡਰਸ਼ਿਪ ਦਾ ਦੋਹਰਾ ਜਿਹੜਾ ਕਰਦਾਰ ਆ ਜਿਹੜਾ ਸਾਹਮਣੇ ਆਉਂਦਾ ਹੈ ਧਰਮੀ ਫੌਜੀ ਹੋਏ ਬੰਦੀ ਸਿੰਘ ਹੋਏ ਇਹ ਸਿਰਫ ਉਦੋਂ ਯਾਦ ਆਉਂਦੇ ਆ ਜਦੋਂ ਸੱਤਾ ਤੋਂ ਵਿਹੂਣੇ ਨੇ ਸੱਤਾ ਤੋਂ ਅਸੀਂ ਪਾਸੇ ਹੁੰਨੇ ਆ ਸੱਤਾ ਦੇ ਵਿੱਚ ਰਹਿੰਦੇ ਆ ਨਾ ਧਰਮੀ ਫੌਜੀ ਯਾਦ ਆਉਂਦੇ ਆ ਨਾ ਬੰਦੀ ਸਿੰਘ ਯਾਦ ਆਉਂਦੇ ਆ ਨਾ ਜਿਨ੍ਹਾਂ ਨੇ ਜੇਲਾ ਕਟੀਆਂ ਉਹ ਯਾਦ ਆਉਂਦੇ ਆ ਨਾ ਜੋਧਪੁਰ ਦੇ ਜਿਹੜੇ ਕੈਦੀ ਯਾਦ ਆਉਂਦੇ ਆ ਕੁਛ ਯਾਦ ਨਹੀਂ ਹੁੰਦਾ ਇਹਨਾਂ ਨੂੰ ਸਿਰਫ ਤੇ ਸਿਰਫ ਜਦੋਂ ਸੱਤਾ ਤੋਂ ਇਹ ਪਾਸੇ हट ਜਾਂਦੇ ਨੇ ਕੁਰਸੀ ਛਣ ਜਾਂਦੀ ਹੈ ਫਿਰ ਇਹ ਪੰਥਕ ਮੁੱਦੇ ਜਿਹੜੇ ਆ ਉਹਨੂੰ ਉਭਾਰਦੇ ਆ ਉਦੋਂ ਬੰਦੀ ਸਿੰਘ ਵੀ ਚੇਤੇ ਆ ਜਾਂਦੇ ਆ ਉਦੋਂ ਧਰਮੀ ਫੌਜੀ ਵੀ ਚੇਤੇ ਆ ਜਾਂਦੇ ਆ ਉਦੋਂ ਜੋਧਪੁਰ ਦੇ ਜਿਹੜੇ ਕੈਦੀ ਆ ਉਹ ਵੀ ਚੇਤੇ ਆ ਜਾਂਦੇ ਆ ਉਦੋਂ ਪੰਥਕ ਇਸ਼ੂ ਜਿਹੜੇ ਆ ਉਹ ਸਾਰੇ ਜਿਹੜੇ ਆ ਉਹ ਬ੍ਰੇਨ ਦੇ ਵਿੱਚ ਜਾਗਰਤ ਹੋ ਜਾਂਦੇ ਆ ਮੈਂ ਸਮਝਦਾ ਕਿ ਇਹ ਸੱਤਾ ਦੀ ਲਾਲਸਾ ਹੋਰ ਕੁਛ ਨਹੀਂ ਹੈ ਅਸਲਾਮੁਅਲਿਕ ਦੁਆਰਾ ਪ੍ਰਬੰਧਕ ਕਮੇਟੀ ਜਨਰਲ ਹੁੰਦੀ ਚੋਣ ਨੂੰ ਲੈ ਕੇ ਤੁਹਾਡਾ ਕੀ ਅਗਲਾ ਰਣਨੀਤੀ ਕੀ ਹੈ ਮੈਂ ਪਹਿਲਾਂ ਦੱਸਿਆ ਕਿ ਪਾਰਟੀ ਪਲੇਟਫਾਰਮ ਦੇ ਉੱਤੇ ਕੋਈ ਸਾਡੀ ਪਾਰਟੀ ਦੇ ਵਿੱਚ ਡੈਮੋਕਰੈਟਿਕ ਵਿਵਸਥਾ ਹੈ ਤਾਂ ਹੈ ਨਹੀਂ ਕਿ ਪ੍ਰਧਾਨ ਨੇ ਫੈਸਲਾ ਕਰ ਲਿਆ ਮਰ ਜਾ ਚੜੀਏ ਤੇ ਮਰ ਗਈ ਤੇ ਜਿਉਂ ਪਾ ਚੜੀਏ ਤੇ ਜਿਉਂ ਪਈ ਪਾਰਟੀ ਪਲੇਟਫਾਰਮ ਤੇ ਜਿਹੜਾ ਵੀ ਫੈਸਲਾ ਹੋਊਗਾ ਪਾਰਟੀ ਪਲੇਟਫਾਰਮ ਤੋਂ ਹੋ ਸਾਡੇ 350 ਸਾਲਾ ਸ਼ਤਾਬਦੀ ਆ ਰਹੀ ਹੈ ਤੁਹਾਡੇ ਵੱਲੋਂ ਕੁਝ ਸ਼ਤਾਬਦੀ ਨੂੰ ਲੈ ਕੇ ਸਮੋਹ ਉਹਦਾ ਥੋੜਾ ਮਤਲਬ ਬਿਲਕੁਲ ਜੀ ਅਸੀਂ ਇਹੋ ਕੋਸ਼ਿਸ਼ ਕਰ ਰਹੇ ਹਾਂ ਕਿ ਧੰਗੁਰੂ ਤੇ ਬਹਾਦਰ ਸਾਹਿਬ ਜੀ ਦੇ ਲਈ 350 350 ਸਾਲਾ ਸ਼ਦੀ ਜਿਹੜੀ ਸ਼ਤਾਬਦੀ ਆ ਰਹੀ ਹੈ ਪੰਥ ਮਨਾ ਰਿਹਾ ਹੈ ਰਲ ਮਿਲ ਕੇ ਮਲਾਉਣੀ ਚਾਹੀਦੀ ਹੈ ਔਰ ਕੁਝ ਐਸਾ ਇਹ ਸ਼ਤਾਬੀ ਛਾਪ ਛੱਡ ਕੇ ਜਾਵੇ ਜਿਹਨੂੰ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਯਾਦ ਰੱਖਿਆ ਜਾਵੇ ਇਹ ਸਾਡੀਆਂ ਸੰਸਥਾਵਾਂ ਨੂੰ ਯਤਨ ਕਰਨੇ ਚਾਹੀਦੇ ਸ਼ਤਾਬੀਆਂ ਇਹਨੇ ਕਹੀ ਮਨਾਏ ਜਾਂਦੇ ਹਰ ਸਾਲ ਕੋਈ ਨਾ ਕੋ ਪ੍ਰੋਗਰਾਮ ਉਲੀਕੇ ਜਾਂਦੇ ਨੇ ਪਰ ਅੰਜੇਕਰ ਦੇਖਿਆ ਜਾਵੇ ਤਾਂ ਬਾਣੀ ਤਕਰਨ ਜੋੜਨ ਵਾਸਤੇ ਘਾਟੀ ਉਪਰਾਲੇ ਨੇ ਜਿਆਦਾ ਘਾਟੀ ਜੋੜਦਿਆਂ ਖਰਚ ਜਿਆਦਾ ਕਿੱਥੇ ਜਾਂਦਾ ਸਮਰਵ ਜਿਆਦਾ ਕਿੱਥੇ ਜਾਂਦਾ ਜਦੋਂ ਅਸੀਂ ਸ਼ਤਾਬੀਆਂ ਦਾ ਜਿਹੜਾ ਪ੍ਰੋਗਰਾਮ ਹੈ ਉਹ ਇਹ ਮੰਤ ਰੱਖ ਕੇ ਉਲੀਕਾਂਗੇ ਕਿ ਅਸੀਂ ਪੰਥ ਦਾ ਪ੍ਰਚਾਰ ਕਰਨਾ ਹੈ ਪੰਥ ਦਾ ਪ੍ਰਸਾਰ ਕਰਨਾ ਹੈ ਤਾਂ ਹਮੇਸ਼ਾ ਸ਼ਤਾਬੀਆਂ ਦੇ ਸਮਾਗਮ ਜਿਹੜੇ ਨੇ ਉਹ ਸਾਰਥਕ ਨਿਕਲਦੇ ਨੇ ਪਰ ਜਦੋਂ ਇਹ ਸੋਚ ਲਿਆ ਜਾਂਦਾ ਹੈ ਕਿ ਇਹਨਾਂ ਸਮਾਗਮਾਂ ਦੇ ਰਾਹੀਂ ਅਸੀਂ ਕਿਸੇ ਨੂੰ ਪੋਲਿਟਿਕਲ ਮਾਈਲੇਜ ਦੇਣੀ ਹੈ ਤੇ ਉਦੋਂ ਫਿਰ ਸ਼ਤਾਬਦੀਆਂ ਦੇ ਸਮਾਗਮ ਜਿਹੜੇ ਨੇ ਉਹ ਫਲਪ ਹੋ ਜਾਂਦੇ। ਸ਼ੀਗਮ ਨਵੀਂ ਤਖਸਾਲ ਦੇ ਮੁਖੀ ਜਿਹੜੇ ਅਮਰੀਕ ਸਿੰਘ ਜੀ ਨਾਲ ਹੈ ਉਹਨਾਂ ਨੇ ਐਜੀਪੀਸੀ ਉਹਨਾਂ ਜਿਹੜੇ ਕੱਡੇ ਦਾ ਆ ਰਹੇ ਨਾ ਕੀਤਾ। ਇਸਤਬਦੀ ਮੈ ਜਾਰੀ ਹੈ। ਪੰਜਾਬ ਦੇ ਉਰਾਂ ਵਿਰੋਧ ਕਰਨ ਦਾ ਐਲਾਨ ਕੀਤਾ। ਉਹਨਾਂ ਨੇ ਕਿਹਾ ਕਿ 32800 ਪਰ ਇਹ ਨਹੀਂ ਦੇਖੋ ਨਗਰ ਕੀਰਤਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਅਗਵਾਈ ਦੇ ਵਿੱਚ ਨਿਕਲਦੇ ਆ। ਪੰਜ ਪਿਆਰੇ ਸਹਿਬਾਨ ਨਾਲ ਹੁੰਦੇ ਆ ਪੰਜ ਇਸ ਕਰਕੇ ਨਗਰ ਕੀਰਤਨ ਦਾ ਵਿਰੋਧ ਕਰਨਾ ਮੈਂ ਸਮਝਦਾ ਠੀਕ ਨਹੀਂ ਹੈ। ਤੁਸੀਂ ਸੁਣਿਆ ਜਾਨੀ ਹਰਪ੍ਰੀਤ ਸਿੰਘ ਦੇ ਵੱਲੋਂ ਸਮਰਥਨ ਦਿੱਤਾ ਗਿਆ ਤਾਂ ਸਾਰੀਆਂ ਪਾਰਟੀਆਂ ਆਪੋ ਆਪਣੇ ਤਰੀਕੇ ਦੇ ਨਾਲ ਅੱਡੀ ਚੋਟੀ ਦਾ ਜ਼ੋਰ ਲਗਾ ਰਹੀਆਂ ਨੇ ਇੱਕ ਪਾਸੇ ਅਕਾਲੀ ਦਲ ਜਿੱਤ ਦਾ ਦਾਅਵਾ ਕਰ ਰਿਹਾ ਕਿਉਂਕਿ ਉਹਨਾਂ ਦੇ ਵੱਲੋਂ ਧਰਮੀ ਫੌਜੀਆਂ ਦੇ ਪਰਿਵਾਰ ਨੂੰ ਟਿਕਟ ਦਿੱਤੀ ਗਈ ਆ ਤਾਂ ਦੂਜੇ ਪਾਸੇ ਅਮਰਤਪਾਲ ਸਿੰਘ ਦੀ ਪਾਰਟੀ ਦੇ ਵੱਲੋਂ ਮਨਦੀਪ ਸਿੰਘ ਦਾ ਭਰਾ ਉਮੀਦਵਾਰ ਐਲਾਨਿਆ ਗਿਆ ਤੇ ਉਧਰ ਕਾਂਗਰਸ ਦੀ ਗੱਲ ਕਰੀਏ ਉਹ ਵੀ ਅੱਡੀ ਚੋਟੀ ਦਾ ਜ਼ੋਰ ਲਗਾ ਰਹੇ ਨੇ ਹਰ ਇੱਕ ਸਿਆਸੀ ਪਾਰਟੀ ਆਪਣੇ ਜਿੱਤ ਦਾ ਦਾਅਵਾ ਕਰ ਰਹੀ ਆ ਆਖਰ ਜਿੱਤ ਹੋਵੇਗੀ ਕਿਸ ਦੀ ਆਉਣ ਵਾਲਾ ਸਮਾਂ ਤੈਅ ਕਰੇਗਾ